ਆਹ ਪਰਚੀਆਂ ਕੱਟੀਆਂ ਜਿਹੜੀਆਂ ਇਹ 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 ਜਿਹੜੀਆਂ ਪਰਚੀਆਂ ਕੱਟੀਆਂ, ਇਹਦੇ ਵਿੱਚ ਜਿਹੜੀਆਂ ਵਿਚਾਰੀਆਂ ਬੀਬੀਆਂ ਮਾਤੜਾਂ ਗਰੀਬਾਂ ਦੀਆਂ, ਉਹ ਬਾਹਰ ਖਲੋਤੀਆਂ ਸਕੂਲੇ ਲਾਈਨ ਲਾ ਕੇ, ਇਹ ਘਰ ਦੇ ਵਿੱਚ ਪਰਚੀਆਂ ਕੱਟੀਆਂ ਗਈਆਂ।
ਉਹ ਧੁੱਪੇ ਖਲੋਤੀਆਂ ਰਹੀਆਂ।
ਇਹ ਅੰਦਰ ਦੇ ਅ- ਜਿਹੜੀ ਸਾਡੇ ਕੋਲ ਵੀਡੀਓ ਹੈਗੀ, ਜਿਹੜੀ ਅੰਦਰ ਵੀਡੀਓ ਬਣੀ ਉਹ ਵੀ ਹੈਗੀ ਜੀ।
ਜਦੋਂ ਅਨਾਉਂਸਮੈਂਟ ਹੋਈ ਆ ਗੁਰਦੁਆਰੇ ਪਰਚੀ ਕੱਟਣੀ ਆ, ਪਰਚੀ ਗੁਰਦੁਆਰੇ ਕੱਟੀਆਂ ਜਾਣ।
ਦਿੱਤਾ ਜਾਵੇ, ਪਰ ਇਹ ਗੱਲ ਦਾ ਅਸਰ ਨਹੀਂ ਹੈਗਾ। ਜਦੋਂ ਆਪਾਂ ਇੱਕ ਦੂਜੇ ਨੂੰ ਕਿਤੇ ਟਾਈਮ ਦੇਣ ਵਾਸਤੇ ਪਰਚੀ ਦਾ ਦਿੰਦੇ ਆ, ਉਦੋਂ ਉੱਥੇ ਸਾਰੇ ਵੱਡੂ ਟੁੱਕੂ ਕਰਦੇ ਆ, ਘਰੋਂ ਘਰੀ ਪਰਚੀਆਂ ਕੱਢਦੇ ਆ। ਉਹ ਚੀਜ਼ ਦਾ ਮਸਲਾ ਜੇ ਕੀਤਾ ਵਾ ਤੇ ਜਿਹੜੇ ਕਿਸੇ ਬੰਦੇ ਨੇ ਗਾਲ ਕੱਢੀ ਆ, ਉਹ ਉਲਟਾ ਆਣ ਕੇ ਸਗੋਂ ਫੇਰ ਦਬਾਉਂਦੇ ਆ। ਇਹ ਵਿੱਚ ਖਬਰ ਅਸੀਂ ਲਵਾਉਣਾ ਚਾਹੁੰਦੇ ਆ, ਕੋਈ ਸਾਨੂੰ ਇਹਦੇ ਵਿੱਚ ਕੋਈ ਸ਼ੌਂਕ ਨਹੀਂਗਾ ਵੀ ਅਸੀਂ ਪਿੰਡ ਦੀ ਆਪਦੀ ਖਬਰ ਲਵਾਈਏ। ਇਹ ਜਿਹੜਾ ਫੈਸਲਾ ਵਾ, ਇਹ ਦੂਜਾ ਜਿਹੜੀ ਡਿਪੂ ਹੋਣਾ ਆਪਣਾ ਆਇਆ ਕੋਟਾ, ਇਹਦਾ ਜੋ ਵੀ ਫੈਸਲਾ ਦਿੱਤਾ ਜਾਊਗਾ ਸਾਰੇ ਸੰਗਤਾਂ ਵੱਲੋਂ ਦਿੱਤਾ ਜਾਊਗਾ।
ਜਿਹੜਾ ਉੱਠਣਾ ਤੂੰ
ਇਹ ਸਹਿਮਤੀ ਨਾਲ ਵੰਡੀ ਜਾਊਗੀ।
ਠੀਕ ਹੈ, ਤੇ ਸਿਆ ਤੂੰ ਜਾ ਉੱਠਦਾ ਨਹੀਂ ਨਹੀਂ ਉੱਠ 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 ਯਾਰ, ਉੱਠ ਉੱਠ। ਆਹੋ
ਆ ਤੇ ਆਵੇ ਆ ਗਏ, ਮੈਂ ਆ ਜਾਣੇ ਗੱਡੀ।
ਤੂੰ ਪਹਿਲਾਂ ਲਿਖਾ, ਤੂੰ ਪਹਿਲਾਂ ਲਿਖ, ਤੂੰ ਪਹਿਲਾਂ ਲਿਖ, ਤੂੰ ਜੇ ਛੇ ਛੇ ਲਿਖਣਾ
ਨਹੀਂ ਨਹੀਂ, ਤੂੰ ਦੋ ਦਿਨ ਦੋ ਦਿਨ ਪਾ ਕੇ ਵੇਖ ਲੈ, ਦੋ ਦਿਨ ਰੱਖ ਕੇ ਵੇਖ ਲੈ, ਮਿਟ ਜਾਂਦੀ ਆ।
ਉਹ ਨਹੀਂ ਨਹੀਂ,
ਅਗਲੇ ਦੀ ਜ਼ਿੰਮੇਵਾਰੀ ਦੇ ਵੀ ਮਿਟ ਗਈ, ਮੈਂ ਕਣਕ ਨਹੀਂ ਦੇਣੀ,
ਛੇ ਛੇ ਪਿੰਡ ਨਾਲ ਲਿਖਣਾ।
ਓਏ ਉਹ ਛਾਈ ਉੱਡ ਜਾਂਦੀ ਆ,
ਪਰਚੀ ਨਹੀਂ ਮੈਂ ਦਿੰਦਾ, ਤੁਹਾਡੀ ਜ਼ਿੰਮੇਵਾਰੀ ਜੋ।
ਓਏ ਉੱਠ
ਕੰਪਿਊਟਰ ਦੀ ਛਾਈ ਉੱਡ ਜਾਂਦੀ ਆ।
ਠੀਕ ਆ।
ਉੱਠ ਜਾਂਦੀ ਕੱਟ ਕੇ ਉੱਥੇ ਪਰਚੀ ਕੱਟ ਕੇ ਉੱਥੇ ਫੋਟੋ ਖਿੱਚ ਕੇ
ਉਹ ਮੈਂ ਆਏ ਤਾਂ ਭੈਣ ਤੋਂ ਮਾਏ ਲੱਖ ਲੱਖ ਰੁਪਈਏ ਦੇ ਤੇਲ ਦੀਆਂ ਪਰਚੀਆਂ ਅਸੀਂ ਆਪਣੀ
ਵੋਟ ਹਾਂ
ਹਾਂ, ਇਸ ਵੇ ਪਤਾ ਕੀ ਵੀਰਾ, ਸਭ ਤੋਂ ਪਹਿਲਾਂ ਭਰਾ ਅਸੀਂ ਤਾਂ ਇਹ ਚੀਜ਼ ਚਾਹੁੰਦੇ ਆ, ਅਸੀਂ ਪਤਾ ਸਿੱਧਾ ਵੀ ਜੀ ਤੇ ਆਪਾਂ ਇਹ ਆਪ ਹੱਥ ਜੋੜ ਕੇ ਬੇਨਤੀ ਆ, ਅਸੀਂ ਤੇਰੇ ਨਾਲ ਨਾ ਘੜੀ ਮੁੜੀ ਰੌਲਾ ਪਾਈਏ ਤੇ ਬੜੀਆ।
ਜੇਬ 'ਚ ਰੱਖਦੇ ਰਹੇ ਤੇ ਸਾਡੇ ਤੋਂ ਉਹ ਹੀ ਉੱਡ ਜਾਂਦੀਆਂ ਸੀ ਤੇ ਉਹ ਉੱਡ ਜਾਂਦੀ ਆ।
ਜਦੋਂ ਡਿਪੂ ਆਉਂਦਾ ਉਦੋਂ ਰੌਲਾ ਪੈਂਦਾ, ਜਦੋਂ ਡਿਪੂ ਆਉਂਦਾ ਉਦੋਂ ਰੌਲਾ ਪੈਂਦਾ।
ਉਧਰ ਰਲ ਪੈਂਦਾ।
ਆਪਾਂ ਤੇਰੇ ਨਾਲ ਰੌਲਾ ਨਹੀਂ ਪਾਉਣਾ ਚਾਹੁੰਦੇ। ਜਿਹੜੇ ਅਸੀਂ ਸਰਕਾਰ ਨੂੰ ਇਹੋ ਕਰਨੀ ਆ ਬੇਨਤੀ, ਜਿਹੜੇ ਸਾਡਾ ਜਿਹੜਾ ਰਾਸ਼ਨ ਆ ਸਾਨੂੰ ਮਿਲਿਆ, ਅਸੀਂ ਆਪਦਾ ਵੰਡ ਲਈਏ ਪਿੱਪਲ ਥੱਲੇ, ਅਸੀਂ ਵੰਡ ਲਈਏ ਗਲੀ 'ਚ, ਤੂੰ ਆਪਦਾ ਭੈੜੀ ਨੂੰ ਅੰਦਰ ਆ ਕੇ ਪਰਚੀਆਂ ਕਟਾ ਲਾ, ਭਾਵੇਂ ਬਾਹਰ ਕਟਾ ਲਾ, ਸਾਡਾ ਤੇਰਾ ਲਿੰਕ ਕੋਈ ਨਹੀਂ ਰਹਿਣਾ। ਅਸੀਂ ਇਹ ਚੀਜ਼ ਅਸੀਂ ਇਹ ਚੀਜ਼ ਕਰਨੀ ਵੀਰਾ, ਠੀਕ ਹੈ ਨਾ?
ਅਸੀਂ ਡਿਪੂ ਦਾ ਵੱਖਰਾ ਕਰ ਲਈ, ਮੰਗ ਸਾਡੀ ਇਹੀ ਆ।
ਤੇ ਅਸੀਂ ਆਪਦਾ ਡਿਪੂ ਵੱਖਰਾ ਕਰਨਾ ਜੀ। ਹਾਂ, ਅਸੀਂ ਤੇ ਜਿੱਥੋਂ ਤੀਕਰ ਹੀ ਨਾ ਅਸੀਂ ਅਸੀਂ ਜਿੱਥੋਂ ਤੱਕ ਜਾਣਾ, ਭਾਵੇਂ ਸਾਨੂੰ ਭਾਵੇਂ ਸਾਨੂੰ ਦਾ- ਜਿੱਥੇ ਜਾਣਾ ਪਵੇ ਅਸੀਂ ਜਾਵਾਂਗੇ।
ਰੌਲਾ ਰੌਲਾ ਖਤਮ ਆ।
ਅਸੀਂ ਮਤਲਬ ਅਸੀਂ ਆਪਦਾ ਤੇਰੇ ਨਾਲ ਹੁਣ ਲਿੰਕ ਨਹੀਂ ਰੱਖਣਾ। ਅਸੀਂ ਤੇਰੇ ਨਾਲ ਚੌਥੀ ਤੀਜੀ ਵਾਰੀ ਤੇ ਘੜੀ ਮੁੜੀ ਤੇਥੋਂ ਤੂੰ ਜਨਾਨੀਆਂ ਦਬਕੇ ਮਾਰਦਾ, ਇਹ ਫਾਇਦਾ ਕੋਈ ਨਹੀਂ, ਇਹ ਤਾਂ ਚੰਗੇ ਲੱਗਿਆ। ਵੇ ਇੱਕ ਮਿੰਟ, ਇਹ ਇਹ ਚੈਨਲ ਸਾਨੂੰ ਆਹ ਕਿਲੋ ਕਿਲੋ ਆਟਾ ਮੰਗਣਾ, ਗੱਲ ਕਰੋ, ਕੋਈ ਬੰਦਾ ਘਰੋਂ ਦਿੰਦਾ ਤਾਂ ਦੱਸੇ। ਜੇ ਡਿਪੂ ਦੀ ਕਣਕ ਨਹੀਂ ਆਉਂਦੀ ਤੇ ਕਦੀ ਕਿਸੇ ਨੇ ਆਖਿਆ ਵੀ ਲੈ ਵੀ ਇੱਥੋਂ ਦਸ ਕਿਲੋ ਲੈ ਜਾਓ?
ਦਸ ਕਿਲੋ ਲੈ ਜਾਓ।
ਠੀਕ ਹੈ ਨਾ? ਜੇ ਸਰਕਾਰ ਦਾ ਰਾਸ਼ਨ ਆ, ਸਰਕਾਰ ਦਾ ਰਾਸ਼ਨ ਆ ਤੇ ਉਹ ਉਹ ਹੀ ਆਪਾਂ ਦੇਣਾ। ਇਹ ਇਹ ਜਿਹੜਾ ਕਹਿਣਾ ਤੁਸੀਂ ਕਿਲੋ ਕਿਲੋ ਆਟਾ ਮੰਗਦੇ ਫਿਰਦੇ, ਇਹ ਇੱਕ ਦੱਸੋ, ਇੱਕ ਗੱਲ ਕਰਨ ਵਾਲੀ ਦੱਸੋ।
ਨਹੀਂ, ਕਿਸੇ ਨੂੰ ਗਲਤ ਗੱਲ ਕਿਉਂ ਕਹਿਣ?
ਹੈਂ? ਹਾਂ, ਇੱਕ ਮਿੰਟ, ਦੂਜੀਆਂ
ਗੱਲਾਂ।
ਜਿਹੜੇ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ, ਉਹਦੇ ਬਾਰੇ ਤੁਹਾਨੂੰ ਦੱਸਣਾ ਹੀ ਪੈਣਾ ਨਾ।
ਜੀ ਫਤਿਹ।
ਕੀ ਨਾਮ ਵੀਰੇ, ਕਿਹੜਾ ਪਿੰਡ ਹੈ?
ਗੁਰਪ੍ਰੀਤ ਸਿੰਘ, ਪਿੰਡ ਤਤਲੇ। ਤੇ ਆਪਣੀ ਮਹਾਰਾਜ ਜੀ ਮੰਗ ਇਹ ਹੀ ਆ ਵੀ ਆ ਜਿਹੜਾ ਡਿਪੂ ਹੋਲਡਰ ਦਾ ਕੰਮ ਆ, ਇਹ ਬਹੁਤ ਗਲਤ ਕਾਨੂੰਨ ਚੱਲ ਰਿਹਾ ਵਾ।
ਕੀ ਮੰਗ ਕਰਦੇ ਤੁਸੀਂ ਆ ਜਿਹੜੀ?
ਪਹਿਲਾਂ ਡਿਪੂ ਵਾਲਾ ਆਖ ਦਿੰਦਾ ਵੀ ਗਿਆਰਾਂ ਵਜੇ ਦਾ ਟਾਈਮ ਦਿੱਤਾ ਲੌਸਮੈਂਟ ਤੇ, ਤੇ ਇਹਨਾਂ ਨੇ ਕੀ ਕੀਤਾ ਵਾ ਵੀ ਸਾਢੇ ਨੌ ਵਜੇ ਪਰਚੀਆਂ ਵਾਲਾ ਘਰੇ ਆ ਗਿਆ ਵਾ, ਪਰਚੀਆਂ ਆਪਦੇ ਘਰੇ ਇਹਨੇ ਕਟਾਈਆਂ ਜੋ ਲਾਗੇ ਲਾਗੇ ਭਾਈਚਾਰੇ ਦੀਆਂ, ਤੇ ਸਾਡਾ ਉੱਥੇ ਜਿੰਨੇ ਆਪਣੇ ਸਾਡੀ ਜਨਤਾ ਵਾ ਸਾਰੀ ਧੁੱਪੇ ਲਾਈਨਾਂ ਲਵਾਈਆਂ ਵਾ ਤੇ ਉਹ ਸਾਰੇ ਖਰਾਬ ਹੁੰਦੇ ਆ। ਤੇ ਇਹ ਗਾੜੀਆਂ ਉਲਟਾ ਉੱਥੇ ਜਾ ਕੇ ਕਹਿੰਦੇ ਆ ਵੀ ਤੁਸੀਂ ਲਾਈਨਾਂ ਨਹੀਂ ਲਾਉਂਦੇ, ਜੇ ਕੋਈ ਡਬਲ ਲਾਈਨ ਲੱਗ ਜਾਂਦੀ ਆ ਤਾਂ ਉਲਟਾ ਸਿੱਧਾ ਬੋਲਦੇ ਆ।
ਹਾਂਜੀ।
ਮਹਾਰਾਜ ਜੀ ਅਸੀਂ ਇਹੋ ਹੁਣ ਆਨੇ ਆਪਦੀ ਅਪੀਲ ਕਰਦੇ ਹਾਂ ਵੀ ਅਸੀਂ ਆਪਦੀ ਦਿਹਾੜੀ ਮਾਰ ਕੇ ਛੇ ਸੌ ਰੁਪਈਆ ਦਿਹਾੜੀ ਆ, ਉਹ ਵੀ ਕੱਲ੍ਹ ਵੀ ਮਰ ਗਈ ਆ, ਅੱਜ ਵੀ ਦਿਹਾੜੀ ਮਰ ਗਈ ਆ। ਨਾ ਕੋਈ ਮੰਗ ਸਾਡੀ ਇਹੋ ਹੀ ਆ ਵੀ ਅਸੀਂ ਡਿਪੂ ਹੋਲਡਰ ਸਾਨੂੰ ਵੱਖਰਾ ਚਾਹੀਦਾ ਵਾ, ਏਸੀ ਕੋਟਿਆ ਜਿੱਦਾਂ ਵੀ ਸਾਡਾ ਜਿਹੜਾ ਹੈਗਾ ਵਾ ਪ੍ਰੋਗਰਾਮ ਸਾਨੂੰ ਵੱਖਰਾ ਚਾਹੀਦਾ ਡਿਪੂ ਹੋਲਡਰ।
ਕੀ ਮੰਗ ਕਰਦੇ ਤੁਸੀਂ?
ਇਹ ਮਸਲੇ ਦੇ ਵਿੱਚ ਅਸੀਂ ਆਹ ਖਬਰ ਲਵਾਈ।
ਜੀ ਜਸਬੀਰ ਕੌਰ।
ਪਿੰਡ ਕਿਹੜਾ ਪੈਣਾ?
ਹਾਂਜੀ, ਤਤਲੇ।
ਕੀ ਸਾਰਾ ਮਸਲਾ ਜੀ ਜਿਹੜੇ ਅੱਜ ਸਾਰੇ ਭਾਈਚਾਰਾ ਇਕੱਠਾ ਹੋਇਆ ਜੀ?
ਹਾਂਜੀ, ਸਾਡਾ ਮਸਲਾ ਹੈ ਵੀ ਇਹ ਆਪਦੇ ਘਰ ਖੜ ਕੇ ਤੇ ਪਰਚੀਆਂ ਕੱਟਦਾ ਰਹਿੰਦਾ ਵਾ।
ਕੌਣ ਜੀ? ਕੌਣ ਕੌਣ?
ਮੱਖਣ। ਤੇ ਇਹ ਸਾਨੂੰ ਆਖ ਦਿੰਦਾ ਗੁਰਦੁਆਰੇ ਚਲ ਜਾਓ, ਤੇ ਗੁਰਦੁਆਰੇ ਗਏ ਹਾਂ ਤੇ ਮੁੜ ਕੇ ਉਹਨਾਂ ਘਰੇ ਚਲ ਗਿਆ ਦੂਜਿਆਂ ਦੇ ਉਧਰ ਸੋਨੇ ਘਰੇ ਜਾ ਕੇ ਤੇ ਪਰਚੀਆਂ ਕੱਟਦਾ ਰਿਹਾ। ਅਸੀਂ ਜਾ ਕੇ ਉੱਤੋਂ ਫੜ ਲਿਆ। ਫਿਰ ਇਹ ਜੱਟ ਜ਼ਿਮੀਂਦਾਰ ਆਂਦੇ ਕਿ ਤੁਸੀਂ ਸੋਨੇ ਘਰ ਕੀ ਕਰਨ ਨੂੰ ਗਏ ਜੋ? ਅਸੀਂ ਤੇ ਤਾਂ ਕਰਕੇ ਗਏ ਵੀ ਵੇਖੀਏ ਕੀ ਕਰਨ ਡਿਆ, ਇਹ ਉਹਨਾਂ ਦੀਆਂ ਪਰਚੀਆਂ ਕੱਟਣ ਡਿਆ ਸੀ। ਤੇ ਜੇ ਅਸੀਂ ਕਣਕ ਲੈਣ ਜਾਂਦੇ ਆ ਤੇ ਉਹ ਆਖ ਦਿੰਦੇ ਆਟਾ ਗੁੰਨਣ ਵਾਲੀਆਂ ਬੀਬੀਆਂ ਨੂੰ ਕਣਕ ਲੈਣ ਕੱਲ ਦਿੰਦੇ ਆ, ਆਪ ਬੰਦੇ ਆਉਂਦੇ ਨਹੀਂ, ਬੰਦੇ ਕੰਮਾਂ ਤੇ ਚੱਲ ਜਾਂਦੇ, ਲੌਸਮਿੰਟ ਬਾਅਦ ਚ ਕਰਦਾ ਏ।
ਉਹਨਾਂ ਉਹ ਦਿਹਾੜੀ ਲਾਉਣੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਮੰਗ ਆ ਵੀ ਸਾਰਿਆਂ ਦੀ ਕਿ ਅਸੀਂ ਡਿਪੂ ਵੱਖਰਾ ਚਾਹੀਦਾ ਸਾਨੂੰ। ਫਿਰ
ਜੇ ਡਿਪੂ ਵੱਖਰਾ ਨਹੀਂ ਸਰਕਾਰ ਦਿੰਦੀ ਫੇਰ?
ਫਿਰ ਸਾਡੀਆਂ ਚੱਜ ਨਾਲ ਪਰਚੀਆਂ ਕੱਟਣ ਤੇ ਕਣਕ ਦੇਣ ਚੱਜ।
ਫਿਰ ਹਾਂਜੀ,
ਇਹ ਤੇ ਸਰਕਾਰ ਡਿਪੂ ਵੱਖਰਾ ਨਹੀਂ ਕਰਦੀ ਫੇਰ?
ਫਿਰ ਸਾਰਿਆਂ ਦੀ ਹਕਵੰਦ ਪਰਚੀਆਂ ਕੱਟੇ ਨਾ, ਸਿੱਧਾ ਹੀ ਉੱਥੇ ਜਿੱਥੇ ਕੱਟਣੀਆਂ ਗੁਰਦੁਆਰੇ ਆਵੇ ਤੇ ਸਾਰਿਆਂ ਦੇ ਨਾਲ ਸਾਡੀਆਂ ਪਰਚੀਆਂ ਕੱਟੇ।
ਤੁਸੀਂ ਵੀ ਕੱਲ ਦਿਹਾੜੀ ਮਾਰ ਕੇ ਆਪਣੇ ਗਏ?
ਹਾਂਜੀ, ਅਸੀਂ ਦਿਹਾੜੀ ਮਾਰ ਕੇ ਗਏ ਆ, ਸਾਡੇ ਬੰਦੇ ਕੰਮਾਂ ਤੇ ਗਏ ਸੀ, ਉਹਨਾਂ ਨੂੰ ਵੀ ਸੱਦਿਆ ਹੈਗਾ ਸੀ ਅਸੀਂ ਫਿਰ।
ਬਲਵਿੰਦਰ ਕੌਰ ਮੇਰਾ ਨਾਂ ਤੇ ਤਤਲੇ ਮੇਰਾ ਪਿੰਡ ਹੈ।
ਇਹ ਅੱਜ ਜਿਹੜੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਆ ਸਾਰੇ ਭਾਈਚਾਰਾ, ਕੀ ਮਸਲਾ ਸਾਰਾ?
ਉਹ ਮਸਲਾ ਜੀ ਸਾਡਾ ਮਹਾਰਾਜ ਜੀ ਵੀ ਸਾਡਾ ਡੀਪੂ ਜਿਹੜਾ ਗਰੀਬਾਂ ਦਾ ਸਾਡਾ ਵੱਖਰਾ ਬਣਿਆ ਜਾਵੇ। ਸਾਡੀ ਕਿਲੋ ਆ ਜੇ, ਦੋ ਕਿਲੋ ਆ ਜੇ, ਅਸੀਂ ਆਪਦੀ ਵੱਖਰੀ ਲੈ ਸਕਦੇ ਆ।
ਉਹ ਕਿਉਂ?
ਉਹ ਕਿਉਂ ਸਾਡੇ ਨਾਲ ਧੱਕੇਬਾਜ਼ੀ ਕਰਦੇ ਆ, ਦਗੇਬਾਜ਼ੀ।
ਕੀ ਗੱਲ ਹੋਈ ਹੈ ਸਾਰੀ, ਇਹ ਦੱਸੋ।
ਸਾਡੀਆਂ ਬੀਬੀਆਂ ਕੱਲ੍ਹ ਨੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਆ।
ਕਿੰਨੇ?
ਇਹਨੇ ਡੀਪੂ ਵਾਲੇ ਨੇ।
ਕੀ ਨਾਂ ਉਹਦਾ?
ਵੀ ਮੱਖਣ ਸਿੰਘ। ਵੀ ਇੰਸਪੈਕਟਰ ਆਊਗਾ ਨਾ ਗਿਆਰਾਂ ਵਜੇ ਤੇ ਮਸ਼ੀਨ ਆਊਗੀ ਤਾਂ ਤੁਸੀਂ ਆਣ ਕੇ ਪਰਚੀਆਂ ਕਟਾ ਲਓ। ਬੀਬੀਆਂ ਸਾਡੀਆਂ ਨੇ ਕਿਸੇ ਨੇ ਬੱਚਿਆਂ ਨੂੰ ਰੋਟੀ ਖਵਾਈ, ਕਿਸੇ ਨੇ ਨਹੀਂ ਖਵਾਈ।
ਇਹ ਉਸੇ ਵੇਲੇ ਲਾਸਟ ਮਿੰਟ ਸੁਣ ਕੇ ਤਾਂ ਗੁਰਦੁਆਰੇ ਚਲੇ ਗਈਆਂ। ਇਹਨੇ ਬਾਹਰ ਧੁੱਪੇ ਖਿਲਾਰ ਛੱਡੀਆਂ ਨੇ, ਆਪ ਇਹਨੇ ਅੰਦਰ ਵੜ ਕੇ ਤੇ ਪਰਚੀਆਂ ਕੱਟੀਆਂ ਸੋਨੇ ਡਾਕਟਰ ਦੇ ਅੰਦਰ। ਫਿਰ ਇਹਨੇ ਆਪ ਦੇ ਘਰ ਵੀ ਪਰਚੀਆਂ ਕੱਟੀਆਂ ਜ਼ਿਮੀਂਦਾਰਾਂ ਦੀਆਂ।
ਕਿੰਨਾਂ ਦੀਆਂ ਕੱਟੀਆਂ? ਕੀ ਮੰਗ ਕਰਦੇ ਤੁਸੀਂ?
ਮੰਗ ਸਾਡੀ ਇਹੋ ਹੀ ਆ ਵੀ ਸਾਡਾ ਡਿਪੂ ਵੱਖਰਾ ਚਾਹੀਦਾ, ਅਸੀਂ ਇਹਨਾਂ ਦੇ ਨਾਲ ਡਿਪੂ ਨਹੀਂ ਲੈ ਸਕਦੇ ਜ਼ਿਮੀਂਦਾਰਾਂ ਨਾਲ।
ਸਾਨੂੰ ਮਾੜਾ ਚੰਗਾ ਬੋਲਦਾ ਹੈ।
ਸਾਨੂੰ ਮਾੜਾ ਚੰਗਾ ਬੋਲਦਾ, ਘਾਟਾ ਵਾਧਾ ਕਰਦਾ, ਸਾਡਾ ਨਹੀਂ ਸੀ। ਸਾਡੀਆਂ ਨੂੰਹਾਂ ਵੀ ਜਾਂਦੀਆਂ, ਧੀਆਂ ਵੀ ਜਾਂਦੀਆਂ। ਫਿਰ ਕਹਿ ਸਾਡਾ ਦਸਾਂ ਦਿਨਾਂ ਦਾ ਬੰਦਾ ਮਰਿਆ ਹੋਵੇ ਤੇ ਇਹ ਕਹਿ ਦਿੰਦਾ ਤੁਹਾਡੇ ਮਰੇ ਦੀ ਕਣਕ ਨਹੀਂ ਮਿਲਣੀ, ਤੇ ਜ਼ਿਮੀਂਦਾਰਾਂ ਦਾ ਦਸ ਸਾਲ ਮਰਿਆ ਉਹਨੂੰ ਹੋ ਜਾਣ ਤਾਂ ਉਹਨਾਂ ਨੂੰ ਕਣਕ ਦਿੰਦਾ ਏ।
ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਆਪਣਾ ਪ੍ਰਤਾਪ ਸਿੰਘ ਮੇਰਾ ਨਾਂ ਜੀ, ਤਤਲੇ ਪਿੰਡ ਹੈ ਜੀ ਆਪਣਾ।
ਕੀ ਇਹ ਸਾਰਾ ਮਸਲਾ ਜਿਹੜਾ ਅੱਜ ਭਾਈਚਾਰਾ ਇਕੱਠਾ ਹੋਇਆ ਜੀ?
ਵੇਖੋ ਜੀ, ਇਹ ਭਾਈਚਾਰਾ ਇਸ ਕਰਕੇ ਤਕਰੀਬਨ ਸਾਡੇ ਨਾ ਤਕਰੀਬਨ ਹੁਣ ਅਸੀਂ ਐਤਕੀ ਹਾਰ ਕੇ ਅੱਕ ਕੇ ਬੋਲੇ ਹਾਂ ਤੇ ਜਦੋਂ ਡਿਪੂ ਦਾ ਸਾਡੇ ਉਦੋਂ ਹੀ ਇਹ ਰੌਲਾ ਪੈਂਦਾ।
ਮਤਲਬ ਜਦੋਂ ਵੀ ਕਣਕ ਆਉਂਦੀ ਉਦੋਂ ਰੌਲਾ?
ਉਦੋਂ ਰੌਲਾ ਪੈਂਦਾ, ਹਾਂਜੀ। ਇਹ ਇੱਕ ਤੇ ਜਿਹੜਾ ਸਾਡਾ ਡਿਪੂ ਹੋਲਡਰ ਆ, ਇੱਕ ਇਹ ਜਦੋਂ ਹੁਣ ਬੰਦੇ ਸਾਰੇ ਕੰਮਾਂ ਕਰਨ ਵਾਲੇ ਵਿਚਾਰੇ ਦਿਹਾੜੀ ਤੇ ਪੈ ਲਿਆ, ਉਹ ਚੱਲ ਜਾਂਦੇ, ਮਗਰੋਂ ਬੀਬੀਆਂ ਜਾਂਦੀਆਂ ਕਣਕ ਲੈਣ। ਇਹ ਬੰਦਾ ਅਹ, ਗਲਤ ਮਲਤ ਬੋਲਦਾ ਵਾ। ਤੇ ਇਹ ਬੰਦੇ ਨਾਲ ਅੱਗੇ ਮੈਂ ਇਸ ਗੱਲ ਦਾ ਸਰਪੰਚ ਸਾਹਿਬ ਨੂੰ ਵੀ ਪਹਿਲਾਂ ਦੱਸਿਆ ਸੀਗਾ, ਦੋ ਵਾਰਾਂ ਕਣਕ ਵੰਡਦਿਆਂ ਵੰਡਦਿਆਂ ਇਹ ਰੌਲਾ ਪਿਆ ਸੀ ਤੇ ਮੈਂ ਉਹਨੂੰ ਸਰਪੰਚ ਸਾਹਿਬ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਸਰਪੰਚ ਸਾਹਿਬ ਇਹਨੂੰ ਆਖੋ ਵੀ ਇਸ ਤਰ੍ਹਾਂ ਨਾ ਕਰੇ। ਫਿਰ ਦੂਸਰੀ ਗੱਲ ਹੈ ਜੀ ਵੀ ਜਦੋਂ ਜੇ ਕਿਹੜੀ ਕੰਪਿਊਟਰ ਪਰਚੀ ਕੱਢਦਾ, ਉਹ ਜੇ ਪੰਜਾਂ ਜੀਆਂ ਤੇ ਤੇ ਜੇ ਇਹਨੇ ਆਪਦੇ ਹੱਥਾਂ ਲਿਖਣੇ ਫਿਰ ਉੱਤੇ ਪੰਜ ਹੀ ਲਿਖੇ, ਫਿਰ ਉੱਤੇ ਚਾਰ ਕਿਲੋ ਲਿਖਦਾ ਹੈ। ਜੇ ਕਿਸੇ ਦੀ ਛਿਆਂ ਜੀਆਂ ਦੀ ਕਣਕ ਉੱਤੇ ਪੰਜ ਕਿਲੋ ਲਿਖਦਾ ਆਪਦੇ ਆਪਦੇ ਕੋਲੋਂ। ਫਿਰ ਜਾਂ ਫਿਰ ਇੱਕ ਚੀਜ਼ ਰੱਖੇ, ਜਾਂ ਫਿਰ ਕੰਪਿਊਟਰ ਨੂੰ ਕੰਪਿਊਟਰ ਨਾਲ ਚੱਲੇ ਤੇ ਜਾਂ ਫਿਰ ਆਪਦੇ ਹੱਥ ਚੱਲੇ। ਜਿਹੜੀ ਫਿਰ ਕੰਪਿਊਟਰ ਝੂਠਾ ਕਰਦਾ ਤੇ ਆਪਦੀ ਫਿਰ ਇਹ ਪੈਨ ਸਹੀ ਕਰਦਾ। ਠੀਕ ਹੈ ਜੀ। ਅਸੀਂ ਤਾਂ ਹੁਣ ਇਹ ਮਤਲਬ ਹਾਰ ਕੇ ਅੱਕ ਕੇ ਬੋਲੇ ਹਾਂ। ਕੱਲ੍ਹ ਦੇ ਕੱਲ੍ਹ ਵੀ ਇਹਨੇ ਪਹਿਲੋਂ ਇਹਨੇ ਅਨਾਊਂਸਮੈਂਟ ਕਰਤੀ ਆ ਵੀ ਮੈਂ ਅਹ, ਸਵੇਰੇ ਪਰਚੀਆਂ ਕੱਟਣੀਆਂ ਆਪਾਂ ਸਕੂਲੇ, ਤੇ ਪਰ ਬੀਬੀਆਂ ਵਿਚਾਰੀਆਂ ਚੱਲ ਗਈਆਂ ਸਵੇਰੇ ਅੱਠ ਵਜੇ ਤੇ ਜਾ ਕੇ ਤੇ ਦਸ ਗਿਆਰਾਂ ਵਜੇ ਤੱਕ ਉੱਥੇ ਬੈਠੀਆਂ ਰਹੀਆਂ। ਤੇ ਇਹ ਲੋਕਾਂ ਦੇ ਮਤਲਬ ਆਪਦੇ ਬੰਦੇ ਨਾਲ ਲੈ ਕੇ ਉਹਨੂੰ ਜਿਹੜਾ ਪਰਚੀਆਂ ਕੱਟਣ ਆਏ ਤੇ ਉਹ ਕਿਸੇ ਦੇ ਘਰੇ ਬਹਿ ਕੇ ਪਰਚੀਆਂ ਕੱਟਦਾ ਰਿਹਾ ਆਪਦੀਆਂ ਵੀ। ਤੇ ਨਾਲ ਮੁੜ ਕੇ ਹੁਣ ਫਿਰ ਇੱਥੇ ਇਹਨੇ ਆਖਤਾ ਅਨਾਊਂਸਮੈਂਟ ਕਰਾਤੀ ਵੀ ਮੈਂ ਪਰਚੀਆਂ ਕੱਟਣੀਆਂ ਤੇ ਆ ਆਪਦੀਆਂ ਕਟਾਓ ਸਕੂਲੇ ਆ ਕੇ। ਤੇ ਇਹਦੀਆਂ ਬੀਬੀਆਂ ਇੱਧਰੋਂ ਗਈਆਂ ਵਿਹੜੇ 'ਚੋਂ ਤੇ ਜਾ ਕੇ ਦਸ ਗਿਆਰਾਂ ਵਜੇ ਤੱਕ ਇਹਨਾਂ ਨੂੰ ਲਾਈਨ 'ਚ ਲਾ ਛੱਡਿਆ ਤੇ ਆਪ ਇਹ ਆਪਦੇ ਭੈਣ ਭਰਾਵਾਂ ਦੀਆਂ ਪਰਚੀਆਂ ਅੰਦਰ ਵੜ ਕੇ ਨਾਲ ਕੱਟਦਾ ਰਿਹਾ। ਤੇ ਮੁੜ ਕੇ ਫਿਰ ਡੀਕ ਡਾਕ ਕੇ ਹਾਰ ਕੇ ਇਹਨਾਂ ਬੀਬੀਆਂ ਨੇ ਜਿਹਦੇ ਘਰ ਪਰਚੀਆਂ ਕੱਟਦਾ ਸੀ ਉਹਦੇ ਅੰਦਰ ਜਾ ਕੇ ਤੇ ਇਹ ਜੇ ਉਹ ਜਿਹੜਾ ਪਰਚੀਆਂ ਕੱਟਣ ਵਾਲਾ ਸੀ ਉਹਨੂੰ ਜਾ ਕੇ ਗੁੱਟੋਂ ਫੜਿਆ ਇਹਨਾਂ ਨੇ ਵੀ ਲੈ ਵੀ ਆਹ ਤੂੰ ਕੀ ਕਰਦਾ ਵਾ, ਤੇ ਤੂੰ ਸਾਨੂੰ ਖਿਲਾਰਿਆ ਵਾ ਤੇ ਤੂੰ ਇਸ ਤਰ੍ਹਾਂ ਇਹ ਇਸ ਤਰ੍ਹਾਂ ਕਿਉਂ ਕਰਦਾ? ਤੇ ਉੱਥੇ ਮੁੜ ਕੇ ਵਾਹਵਾ ਰੌਲਾ ਪੈ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਆ। ਇਹ ਬਾਕੀ ਇਹਦੇ ਨਾਲ ਇਹ ਜਿਹੜਾ ਸਾਡਾ ਡਿਪੂ ਹੋਲਡਰ ਹੈ ਬਹੁਤ ਗਲਤ ਹੈ। ਇਹਨੇ ਹਾਰ ਕੇ ਅੱਕ ਕੇ ਅਸੀਂ ਬੋਲੇ ਹਾਂ ਤੇ ਸਾਨੂੰ ਅਸੀਂ ਮੰਗ ਕਰਦੇ ਵੀ ਜਿਹੜਾ ਸਾਡਾ ਇਹਦੇ ਨਾਲ ਰੋਜ਼ ਦਾ ਲੜਾ ਲਿੰਕ ਹੈ ਨਾ, ਇਹ ਤਾਂ ਚੰਗੇ ਹੀ ਲੱਗੀਦਾ। ਮੁੜ ਕੇ ਕੱਲ੍ਹ ਨੂੰ ਤੂੰ ਤੂੰ ਮੈਂ ਮੈਂ ਹੁੰਦੀ ਆ, ਸਾਨੂੰ ਇੱਥੇ ਰੌਲਾ ਪਊਗਾ, ਲੜਾਈ ਹੁੰਦੀ ਆ, ਤੇ ਸਾਡਾ ਜਿਹੜਾ ਸਾਡਾ ਹੱਕ ਆ ਸਾਨੂੰ ਵੱਖਰਾ, ਸਾਡਾ ਜਿਹੜਾ ਡਿਪੂ ਨੂੰ ਵੱਖਰਾ ਕੀਤਾ ਜਾਵੇ।
ਹਾਂਜੀ, ਕੀ ਨਾਂ ਤੁਹਾਡਾ ਭਾਜੀ ਤੇ ਕਿਹੜਾ ਪਿੰਡ ਹੈ ਜੀ?
ਮੁਖਤਿਆਰ ਸਿੰਘ, ਪਿੰਡ ਮੇਰਾ ਤਤਲੇ।
ਤੁਸੀਂ ਹੀ ਡਿਪੂ ਹੋਲਡਰ ਜੀ ਜੀ?
ਜੀ ਸਰ।
ਸਰ, ਐਸਸੀ ਭਾਈਚਾਰੇ ਵੱਲੋਂ ਕੋਈ ਇਲਜ਼ਾਮ ਲਾਏ ਗਏ ਕਿ ਕੱਲ ਤੁਸੀਂ ਲੋਕਾਂ ਦੀਆਂ ਪਰਚੀਆਂ ਕੱਟਤੀਆਂ, ਐਸਸੀ ਭਾਈਚਾਰੇ ਦੀਆਂ ਨਹੀਂ ਕੱਟੀਆਂ, ਤੇ ਇਹ ਕੀ ਮਸਲਾ ਜੀ?
ਇਹ ਤੇ ਗਲਤ ਇਲਜ਼ਾਮ ਲੱਗ ਰਹੇ ਆ। ਕੱਲ ਮਸ਼ੀਨ ਅਜਰਵਾਈ ਆਈ ਸੀ, ਮਸ਼ੀਨ ਚੱਲੀ ਨਹੀਂ ਆ, ਕੋਈ ਫਾਲਟ ਤਕਨੀਕੀ ਕਾਰਨ ਫਾਲਟ ਕਾਰਨ ਮਸ਼ੀਨ ਚੱਲੀ ਨਹੀਂ ਆ, ਕੋਈ ਵੀ ਪਰਚੀ ਨਹੀਂ ਕੱਟੀ ਗਈ।
ਤੇ ਅੱਜ ਪਰਚੀਆਂ ਕੱਟੀਆਂ ਜਾ ਰਹੀਆਂ?
ਬਹੁਤ ਵਧੀਆ, ਵੇਖ ਲਓ ਤੁਸੀਂ ਆਪ, ਸਾਹਮਣੇ ਤੁਹਾਡੇ ਚੱਲਣ ਡਿਆ ਕੰਮ, ਬਹੁਤ ਸੋਹਣਾ ਚੱਲਣ ਡਿਆ।
ਤੇ ਜਿਹੜਾ ਉਹਨਾਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਕਿ ਐਸੀ ਭਾਈਚਾਰੇ ਨੂੰ ਪਿੱਛੇ ਕੀਤਾ ਜਾ ਰਿਹਾ ਤੇ ਜ਼ਿਮੀਂਦਾਰ ਭਾਈਚਾਰੇ ਨੂੰ ਅੱਗੇ ਜੀ ਕੀਤਾ ਜਾ ਰਿਹਾ, ਇਹ ਕੀ ਹੈ ਜੀ?
ਨਹੀਂ ਜੀ, ਮੈਨੂੰ ਤਾਂ ਦੋਨੋਂ ਸੇਮ ਹੈ। ਜਿਹਦਾ ਕਾਰਡ ਬਣਿਆ ਉਹ ਐਸੀ ਭਾਈਚਾਰਾ ਜਾਂ ਐਸੀ ਜਾਂ ਜੈਸੀ, ਉਹ ਕੋਈ ਨਹੀਂ ਹੈ। ਮੈਨੂੰ ਦੋਨੋਂ ਇੱਕ ਹੀ ਹੈ, ਬਰਾਬਰ ਹੈ। ਜਿਹਦਾ ਕਾਰਡ ਬਣਿਆ ਉਹ ਹੱਕਦਾਰ ਹੈ ਲੈਣ ਦਾ ਕਣਕ।
ਇੱਕ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਕਣਕ ਘੱਟ ਦਿੱਤੀ ਜਾ ਰਹੀ ਹੈ, ਇਹੋ ਜਿਹਾ ਕੋਈ ਹੈਗਾ ਜੀ?
ਇਹ ਤਾਂ ਔਨਲਾਈਨ ਸਿਸਟਮ ਹੈ, ਔਨਲਾਈਨ ਦੇ ਵਿੱਚ ਕਿੱਦਾਂ ਕੋਈ ਘੱਟ ਦੇ ਸਕਦਾ ਹੈ?
ਕੀ ਤੁਸੀਂ ਐਸੇ ਜਿਹੜੇ ਲੋਕਾਂ ਦੇ ਦੋਸ਼ ਲਗਾਏ ਹੋਏ ਨਕਾਰਦੇ ਬਿਲਕੁਲ?
ਬਿਲਕੁਲ ਜੀ, ਆਣ ਕੇ ਚੈੱਕ ਕਰ ਸਕਦਾ ਕੋਈ ਵੀ, ਅਦਰਵਾਈਜ਼ ਆਪਣੇ ਕੋਲ ਕੰਪਲੇਂਟ ਹੋਵੇ ਤੇ ਕੋਈ।
ਕਿੰਨੇ ਕੁ ਡਿਪੂ ਹੋ- ਤੁਹਾਡੇ ਕੋਲ ਕਾਰਡ ਨੇ ਜੀ?
ਮੇਰੇ ਕੋਲ ਇੱਕ ਸੌ ਪੈਂਹਠ।
ਮਤਲਬ ਸਾਰਿਆਂ ਨੂੰ ਕਣਕ ਦਿੱਤੀ ਜਾ ਰਹੀ?
ਜੀ ਸਰ।